ਦਾਸ ਡਾਕਟਰ ਅਜੇ ਮੱਲ, ਮੁੱਖ ਬੁਲਾਰਾ ਪੰਜਾਬ, ਸ਼੍ਰੀ guru ravidas tiger force. ਔਰ ਮੈਂ ਆਪ ਜੀ ਦੇ ਨਾਲ ਇੱਕ ਬਹੁਤ ਵਧੀਆ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਕਿ ਤੋਂ ਬਾਰਾਂ ਤਰੀਕ ਦੇ ਨਾਲ ਹੀ ਇਸੇ ਹੀ ਲੜੀ ਦੇ ਤਹਿਤ ਜਿਹੜਾ ਤੇਰਾਂ ਤਰੀਕ ਦਾ ਪ੍ਰੋਗਰਾਮ ਸਾਡਾ ਏਕ ਸ਼ਾਮ ਬਾਬਾ ਸਾਹਿਬ ਕੇ ਨਾਮ, ਉਹ ਵੀ ਸਾਡਾ ਜਿਹੜਾ ਪ੍ਰੋਗਰਾਮ ਹੈ ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਜਿਹੜਾ ਹੈਗਾ ਉਸ ਨੂੰ ਆਯੋਜਿਤ ਕੀਤਾ ਜਾ ਰਿਹਾ ਹੈ। ਔਰ ਉਹ ਜਿਹੜਾ ਪ੍ਰੋਗਰਾਮ ਹੈ ਸਾਡਾ, ਉਹ ਵੀ ਸ਼੍ਰੀ guru ravidas tiger force ਦੇ ਮਾਧਿਅਮ ਤੋਂ ਮਨਾਇਆ ਜਾ ਰਿਹਾ ਹੈ। ਔਰ ਜਿਹੜਾ ਸ਼੍ਰੀ ਗੁਰੂ tiger force, ਸ਼੍ਰੀ guru ravidas tiger force ਵੱਲੋਂ ਇਹ ਜਿਹੜਾ ਹੈਗਾ ਇੱਕ ਸੌ ਤੇਤੀਵੇਂ ਜਨਮ ਦਿਨ ਨੂੰ ਲੈ ਕੇ, ਜਿਸ ਵਿੱਚ ਇੰਟਰਨੈਸ਼ਨਲ ਸਿੰਗਰ ਜਿਹੜੇ ਹੈਗੇ ਆ ਉਹ ਪਹੁੰਚ ਰਹੇ ਨੇ, ਸ਼ਾਹ ਸਿਸਟਰਸ ਜਿਹੜੀਆਂ ਹੈਗੀਆਂ ਉਹ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਹੈ ਉਹ ਪਹੁੰਚ ਰਹੀਆਂ ਔਰ ਸੰਗਤਾਂ ਦਾ ਜਿਹੜਾ ਹੈਗਾ ਮਨੋਰੰਜਨ ਕਰਨ ਦੇ ਲਈ, ਔਰ ਉਸ ਵਿੱਚ ਬੁੱਧੀਜੀਵੀ ਜਿਹੜੇ ਹੈਗੇ ਆ ਉਹ ਵੀ ਆਪਣਾ ਵਿਚਾਰ ਜਿਹੜੇ ਉਹ ਰੱਖਣਗੇ ਤਾਂ ਜੋ ਕਿ ਸਾਡੇ ਸਮਾਜ ਨੂੰ ਜਿਹੜੀ ਹੈਗੀ ਉਹ ਸੇਧ ਮਿਲ ਸਕੇ।
ਡਾਕਟਰ ਮੱਲ ਸਾਹਿਬ, ਅ, ਇਸ ਵਾਰੀ ਹੁਸ਼ਿਆਰਪੁਰ ਵਿੱਚ ਅ, ਡਾਕਟਰ Ambedkar ਸਾਹਿਬ ਜੀ ਦੇ ਅ, ਜਿਹੜੇ ਜਨਮ ਦਿਨ ਦੇ ਦੋ ਪ੍ਰੋਗਰਾਮ ਹੋ ਰਹੇ। ਸਰ, ਕੀ ਕਾਰਨ ਹੈ ਕਿ ਅ, ਪਹਿਲਾਂ ਤਾਂ ਇੱਕੋ ਹੀ ਹੁੰਦਾ ਸੀ, ਇਸ ਵਾਰੀ ਦੋ ਜਿਹੜੇ ਮਨਾਏ ਜਾ ਰਹੇ ਪ੍ਰੋਗਰਾਮ?
ਦੋ ਪ੍ਰੋਗਰਾਮ ਨਹੀਂ ਜੀ, ਦੋ ਦੇ ਵੀ ਤਿੰਨ ਹੋ ਗਏ ਆ ਹੁਣ, ਕਿਉਂਕਿ ਉਹਦੇ ਵਿੱਚ ਜਿੱਦਾਂ ਬਾਰਾਂ ਤਰੀਕ ਨੂੰ ਵੀ ਹੈਗਾ, ਕੁਛ ਸਾਥੀ ਜਿਹੜੇ ਬਾਰਾਂ ਤਰੀਕ ਨੂੰ ਪ੍ਰੋਗਰਾਮ ਕਰ ਰਹੇ ਆ, ਤੇਰਾਂ ਦਾ ਤਾਂ ਹੈ ਹੀ ਆ, ਉਹ ਤਾਂ ਪਹਿਲਾਂ ਤੋਂ ਆਲਰੇਡੀ ਚੱਲਦਾ ਹੀ ਆ, ਹੈ ਨਾ ਜੀ।
ਜੀ।
ਪਰ ਅੱਛਾ ਫਿਰ ਹੁਣ ਤੇਰਾਂ ਦਾ, ਉਸ ਤੋਂ ਬਾਅਦ ਚੌਦਾਂ ਦਾ ਵੀ ਪ੍ਰੋਗਰਾਮ ਹੈ, ਕੁਛ ਸਾਥੀਆਂ ਨੇ ਰੱਖਿਆ। ਸੋ ਕੋਈ ਗੱਲ ਨਹੀਂ, ਪ੍ਰੋਗਰਾਮ ਤਾਂ ਜਿੰਨੇ ਮਰਜ਼ੀ ਹੋ ਜਾਣ ਉਹ ਵਧੀਆ ਗੱਲ ਹੀ ਆ। ਦੂਸਰੀਆਂ ਸਟੇਟਾਂ ਦੇ ਵਿੱਚ ਵੀ ਹੁੰਦੇ ਹੀ ਆ। ਤੁਸੀਂ ਦੇਖੋ ਮਹਾਰਾਸ਼ਟਰ ਚੱਲ ਜਾਓ, ਤੁਸੀਂ ਬਿਹਾਰ ਚੱਲ ਜਾਓ, ਉੱਥੇ ਦਸ ਦਸ ਦਿਨ ਪ੍ਰੋਗਰਾਮ ਚੱਲਦੇ ਆ। ਪ੍ਰੋਗਰਾਮ ਚੱਲਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਇਹ ਆ ਬਾਕੀ ਵਿਚਾਰ ਹੁੰਦੇ ਆਪਣੇ ਆਪਣੇ, ਕਿਸੇ ਦੇ ਨਾਲ ਤੁਹਾਡੇ ਵਿਚਾਰ ਵਧੀਆ, ਕਿਸੇ ਦੇ ਨਾਲ ਘਟੀਆ, ਬਾਕੀ ਵਿਚਾਰਾਂ ਦੀ ਲੜਾਈ ਆ। ਬਾਕੀ ਸਾਰੇ ਸਤਿਕਾਰਯੋਗ ਵੀਰ ਆ ਸਾਡੇ, ਸਾਡੇ ਨਾਲ ਚੱਲਦੇ ਆ, ਕੋਈ ਇੱਦਾਂ ਦੀ ਗੱਲ ਨਹੀਂ। ਅਸੀਂ
ਤੇ ਸਰ, ਕੋਈ ਸੰਤ ਮਹਾਂਪੁਰਸ਼ ਨਹੀਂ ਪਹੁੰਚ ਰਹੇ?
ਹਾਂਜੀ, ਸੰਤਾਂ ਨੂੰ ਅਸੀਂ ਦੇਖੋ ਸਾਡੇ ਜਿਹੜੇ ਮਹਾਂਪੁਰਸ਼ ਹੈਗੇ ਉਹਨਾਂ ਨੂੰ ਅਸੀਂ ਕਿਹਾ, ਕੁਲਵੰਤ ਰਾਮ ਭਰੋ ਮਾਜਰਾ ਜੀ, ਉਹਨਾਂ ਨੂੰ ਅਸੀਂ ਇਨਵਾਈਟ ਕਰ ਰਹੇ ਹਾਂ। ਉਸ ਤੋਂ ਬਾਅਦ ਸੰਤ ਕਿਸ਼ਨ ਨਾਥ ਜੀ ਝੇੜੂ ਵਾਲੇ ਆ, ਉਹਨਾਂ ਨੂੰ ਵੀ ਕਹਿਣਾ ਅਸੀਂ, ਕਿਉਂਕਿ ਉਸ ਤੋਂ ਬਾਅਦ ਹੋਰ ਵੀ ਜਿਹੜੇ ਸੰਤ ਮਹਾਂਪੁਰਸ਼ ਆਪਣੇ ਹੈਗੇ ਆ, ਅਸੀਂ ਉਹਨਾਂ ਨੂੰ ਇਸ ਇਹਦਾ ਸੱਦਾ ਪੱਤਰ ਜਿਹੜਾ ਹੈਗਾ ਉਹ ਦੇਣਾ ਹੈ ਪ੍ਰੋਗਰਾਮ ਦਾ।
ਤੇ ਕੋਈ ਸਰ ਰਾਜਨੀਤਿਕ ਚਿਹਰੇ ਕੋਈ?
ਹਾਂਜੀ, ਬਾਕੀ ਸਾਰਿਆਂ ਨੂੰ ਕਹਿ ਦਿੱਤਾ, ਦੇਖੋ ਸ਼ਹਿਰਦਾਰੀ ਆ ਔਰ ਬਾਬਾ ਸਾਹਿਬ Ambedkar ਜੀ ਇਕੱਲੇ ਇੱਕ ਸਮਾਜ ਦੇ ਨਹੀਂ, ਉਹ ਸਰਬ ਸਮਾਜ ਦੇ ਹੋਏ ਆ। ਔਰ ਆਪਾਂ ਕੋਸ਼ਿਸ਼ ਕਰਨੀ ਹੈ ਕਿ ਇਹਦੇ ਵਿੱਚ ਰਾਜਨੀਤਿਕ ਪਾਰਟੀਆਂ ਔਰ ਇੰਡਸਟਰੀਲਿਸਟ ਜਿੰਨੇ ਵੀ ਹੈਗੇ ਆ ਔਰ ਜਿੰਨੇ ਇੰਟਲੈਕਚੁਅਲ ਔਰ ਪ੍ਰੋਮੀਨੈਂਟ ਬੰਦੇ ਹੈਗੇ, ਉਹਨਾਂ ਨੂੰ ਸਾਰਿਆਂ ਨੂੰ ਆਪਾਂ ਜਿਹੜਾ ਹੈਗਾ ਉਹ ਸੱਦਾਂਗੇ।
ਮੱਲ ਸਾਹਿਬ, ਅ, ਅ, ਡਾਕਟਰ Ambedkar ਸਾਹਿਬ ਜੀ ਦੇ ਵਿਚਾਰ ਵੀ ਕ੍ਰਾਂਤੀਕਾਰੀ ਹੁੰਦੇ ਆ, ਪ੍ਰੋਗਰਾਮ ਵੀ ਕ੍ਰਾਂਤੀਕਾਰੀ ਹੈ। ਕੀ ਕਿਸੇ ਮਿਸ਼ਨਰੀ ਕਲਾਕਾਰ ਨੂੰ ਵੀ ਬੁਲਾਇਆ ਗਿਆ ਹੈ ਸ਼ਾਹ ਸਿਸਟਰ ਤੋਂ ਇਲਾਵਾ?
ਫਿਰ ਸ਼ਾਹ ਸਿਸਟਰ ਤੋਂ ਇਲਾਵਾ ਸਾਡੀ ਕੋਆਰਡੀਨੇਸ਼ਨ ਚੱਲਦੀ ਪਈ ਹੈ ਔਰ ਇੱਕ ਦੋ ਜਿਹੜੇ ਹੈਗੇ ਵਧੀਆ ਜਿਹੜੇ ਕੈਡਰਾਈਜ਼ਡ ਹੈਗੇ ਆ ਪਰਸਨ, ਉਹਨਾਂ ਨੂੰ ਸੱਦਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਹਜੇ ਗੱਲ ਚੱਲਦੀ ਪਈ ਹੈ, ਹਜੇ ਕਲੀਅਰ ਨਹੀਂ ਮੈਂ ਤੁਹਾਨੂੰ ਇਹਦੇ ਬਾਰੇ ਕਹਿ ਨਹੀਂ ਸਕਦਾ।
ਡਾਕਟਰ ਸਾਹਿਬ, ਬਹੁਤ ਵਾਰੇ ਸਰੋਤਿਆਂ ਦੇ ਅ, ਸਾਨੂੰ ਮੈਸੇजेस ਵੀ ਆਉਂਦੇ ਹੁੰਦੇ ਆ, ਉਹ ਕਹਿੰਦੇ ਹੁੰਦੇ ਕਿ ਜਿੱਦਾਂ ਮਿਸ਼ਨਰੀ ਸਿੰਗਰ ਵਿੱਕੀ ਬਹਾਦਰ ਕੇ ਹੋਏ, ਬਿੱਟੂ ਅ, ਬੰਗੜ ਜੀ ਹੋਏ, ਹੋਰ ਵੀ ਬਹੁਤ ਸਾਰੇ ਸਿੰਗਰ ਆ, ਤੇ ਉਹ ਕਹਿੰਦੇ ਹੁੰਦੇ ਕਿ ਜਦੋਂ ਮਿਸ਼ਨਰੀ ਪ੍ਰੋਗਰਾਮ ਦੇ ਵਿੱਚ ਅਗਰ ਉਹਨਾਂ ਨੂੰ ਨਹੀਂ ਬੁਲਾਉਂਦੇ ਤਾਂ ਫਿਰ ਉਹਨਾਂ ਨੂੰ ਜਿੱਦਾਂ ਦੂਸਰੇ ਥਾਵਾਂ ਤੇ ਵੀ ਨਹੀਂ ਜਾਂਦੇ ਉਹ।
ਹਾਂਜੀ, ਬਿੱਟੂ ਬੰਗੜ ਜੀ, ਹਾਂਜੀ ਹਾਂਜੀ।
ਉਹਨਾਂ ਬਾਰੇ ਸਰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਇਹ ਤਾਂ ਜਿਨ੍ਹਾਂ ਦੇ ਤੁਸੀਂ ਨਾਂ ਲਏ ਆ ਸਾਰੇ ਵਧੀਆ ਔਰ ਮਿਸ਼ਨਰੀ ਕਲਾਕਾਰ ਹੈਗੇ ਆ।
ਜੀ।
ਮੈਂ ਕੋਈ ਇਹ ਨਹੀਂ ਕਹਿ ਰਿਹਾ ਵੀ ਦੇਖੋ ਇਹ ਹੁੰਦਾ ਵੀ ਅੱਜ ਦਾ ਯੁੱਗ ਜਿਹੜਾ ਨਾ ਜੀ, ਇਹ ਜਿਹੜਾ ਸਾਡਾ ਕਲਚਰ ਆ ਉਹ ਦੇਖਦਾ ਮੋਟੀਵੇਸ਼ਨਲ Song ਜ਼ਿਆਦਾ ਸੁਣ ਕੇ ਖੁਸ਼ ਰਹਿੰਦੇ ਆ। ਹੈ ਤਾਂ ਚਲੋ ਸ਼ਾਹ ਸਿਸਟਰ ਵੀ ਆਪਣੇ ਸਮਾਜ ਦੀਆਂ ਕੁੜੀਆਂ, ਉਹ ਵੀ ਵਧੀਆ ਗਾਉਂਦੀਆਂ, ਕੋਈ ਉਹਨਾਂ ਦੇ ਗੀਤਾਂ ਦੇ ਵਿੱਚ ਵਲਗਰਟੀ ਨਹੀਂ ਹੈਗੀ ਔਰ ਸਮਾਜ ਨੂੰ ਸੇਧ ਦੇਣ ਵਾਲੇ ਜਿਹੜੇ ਹੈਗੇ ਆ ਉਹ ਗਾਣੇ ਹੈਗੇ ਉਹਨਾਂ ਦੇ। ਤੋ ਆਪਾਂ ਇਹੀ ਕਹਾਂਗੇ ਕਿ ਉਹ ਉਹ ਵੀ ਆਪਣੇ ਭਰਾ ਆ, ਪਰ ਸਮੇਂ ਦੀ ਘਾਟ ਕਾਰਨ ਤੁਸੀਂ ਹੁਣ ਆਪਾਂ ਜੇ ਕਹੀਏ ਕਿ ਪੰਜ ਛੇ ਕਲਾਕਾਰਾਂ ਨੂੰ ਇੱਕ ਟਾਈਮ 'ਤੇ ਲਾ ਲਈਏ, ਫਿਰ ਉਹ ਵੀ ਨਹੀਂ ਗੱਲ ਬਣਦੀ ਹੈ ਨਾ ਜੀ।
ਜੀ ਜੀ।
ਸੋ ਆਪਾਂ ਕੋਸ਼ਿਸ਼ ਸਾਡੀ ਇਹੀ ਆ ਕਿ ਵਿਚਾਰ ਗੋਸ਼ਟੀ ਜਿਹੜੀ ਆ ਉਹ ਜ਼ਿਆਦਾ ਚੱਲੇ ਔਰ ਜਿਹੜੇ ਗੀਤ ਹੈਗੇ ਉਹਨਾਂ ਦੇ ਰਾਹੀਂ ਜਿਹੜਾ ਹੈਗਾ ਸਮਾਜ ਨੂੰ ਸੇਧ ਮਿਲ ਸਕੇ।
ਆਉਣ ਵਾਲੇ ਜੀ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।